ਲੱਗ ਰਿਹਾ ਕਿ ਮਸਲਾ ਕੀ ਹੈ ਅਸਲ ਦੇ ਵਿੱਚ?
ਵੀ ਭਾਈ ਸੰਦੀਪ ਸਿੰਘ ਸੰਨੀ ਨਾਲ ਜਿਹੜਾ ਪਰਿਵਾਰ ਨੇ ਦੱਸਿਆ ਵੀ ਉਹਨਾਂ ਨਾਲ ਤਸੱਦਦ ਬਹੁਤ ਕੀਤਾ ਗਿਆ ਪੁਲਿਸ ਵਾਲਿਆਂ ਵੱਲੋਂ, ਹੈ ਨਾ। ਗਲਤੀ ਪ੍ਰਸ਼ਾਸਨ ਦੀ ਆ ਵੀ ਜਦੋਂ ਤੁਹਾਨੂੰ ਪਤਾ ਆ ਵੀ ਉੱਥੇ ਜਿਹੜੇ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਸਾਡੇ ਮੁੰਡਿਆਂ ਦੇ ਝੂਠੇ ਐਨਕਾਊਂਟਰ ਕੀਤੇ ਸੀ, ਉਹ ਕਿਸ ਗੰਦੀ ਪ੍ਰਵਿਰਤੀ ਦੇ ਲੋਕ ਨੇ, ਹੈ ਨਾ, ਤੁਸੀਂ ਉਹਨਾਂ ਨੂੰ ਨਾਲ ਕਿਉਂ ਰੱਖਿਆ ਉਹਨਾਂ ਦੇ, ਹੈ ਨਾ। ਸੂਰੀ ਗੰਦ ਬੋਲਦਾ ਸੀਗਾ ਸਿੱਖ ਕੌਮ ਦੀਆਂ ਧੀਆਂ ਭੈਣਾਂ ਬਾਰੇ, ਤਾਂ ਕਰਕੇ ਗੱਡੀ ਚਾੜਿਆ ਸੀਗਾ, ਹੈ ਨਾ। ਕੱਲ੍ਹ ਇਹ ਚੜ੍ਹ ਕੇ ਆਏ ਤਾਂ ਗੱਡੀ ਚਾੜੇ ਨੇ। ਅਸੀਂ ਤਾਂ ਮਾਣ ਕਰਦੇ ਆ ਭਰਾ ਦੀ ਦਲੇਰੀ ਤੇ, ਅਸੀਂ ਮਾਣ ਕਰਦੇ ਆ ਸੰਦੀਪ ਸਿੰਘ ਸੰਨੀ ਦੇ ਹੌਸਲੇ ਤੇ, ਹੈ ਨਾ, ਉਹਦੇ ਸਿੱਖੀ ਸਿਦਕ ਤੇ, ਜਿਹੜੇ ਸਿਧਾਂਤਾਂ ਤੇ, ਸਿੱਖੀ ਵਾਲੇ ਸਿਧਾਂਤਾਂ ਤੇ ਉਹ ਪਹਿਰਾ ਦੇ ਰਿਹਾ, ਜਿਹਨੇ ਤੇਗ ਤੇ ਤੇਗ ਵਾਲੇ ਕਨਸੈਪਟ ਨੂੰ ਬਾਹਰ ਵੀ ਜਿਉਂਦਾ ਰੱਖਿਆ, ਸੂਰੀ ਨੂੰ ਗੱਡੀ ਚੜਾ ਕੇ ਤੇ ਜੇਲ੍ਹ ਦੇ ਅੰਦਰ ਵੀ ਰੱਖਿਆ, ਹੈ ਨਾ। ਹੁਣ ਇੱਕ ਭਈਆਂ ਵਾਲਾ ਮੈਟਰ ਚੱਲਦਾ ਆ, ਪ੍ਰਵਾਸੀਆਂ ਵਾਲਾ, ਉਹਦਾ ਵੀ ਬੇਨਤੀ ਕਰਦੇ ਆ, ਕਾਨੂੰਨ ਹੱਥ 'ਚ ਨਹੀਂ ਕਿਸੇ ਨੇ ਵੀ ਲੈਣਾ। ਤੁਹਾਡੇ ਕੋਲ ਸਿੰਪਲ ਸ਼ਾਂਤੀ ਵਾਲਾ ਇਲਾਜ ਹੈ ਇਹਨਾਂ ਦਾ। ਇਹਨਾਂ ਤੋਂ ਸਮਾਨ ਨਾ ਖਰੀਦ ਕੇ, ਇਹਨਾਂ ਨੂੰ ਲੇਬਰ ਤੇ ਨਾ ਲਿਆ ਕੇ, ਠੀਕ ਹੈ, ਆਪਣੇ ਲੋਕਲ ਲੇਬਰ ਲੈ ਕੇ ਆਓ, ਆਪਣੇ ਹਿੰਦੂ ਭਰਾਵਾਂ ਤੋਂ, ਆਪਣੇ ਸਿੱਖ ਭਰਾਵਾਂ ਤੋਂ, ਆਪਣੇ ਮੁਸਲਮ ਭਰਾਵਾਂ ਤੋਂ ਸਮਾਨ ਖਰੀਦੋ। ਜਾਂ ਤੁਹਾਡਾ ਭਰਾ ਉਹ ਜਦ ਪ੍ਰਵਾਸੀ ਤੁਹਾਨੂੰ 50 ਰੁਪਏ ਦੀ ਗੰਦੀ ਚੀਜ਼ ਦਿੰਦੇ ਆ ਨਾ, ਤੁਸੀਂ 100 ਰੁਪਏ ਦੀ ਅੱਛੀ ਚੀਜ਼ ਖਰੀਦ ਲਓ ਆਪਣੇ ਭਰਾਵਾਂ ਤੋਂ। ਜਦੋਂ ਤੁਸੀਂ ਸਮਾਨ ਨਹੀਂ ਖਰੀਦੋਗੇ, ਆਪੇ ਪਾਸੇ ਹੋ ਜਾਣਗੇ।
ਤੇ ਸਾਡੇ ਪੰਜਾਬੀ ਵੀ ਕਸੂਰਵਾਰ?
ਹਾਂ, ਬਿਲਕੁਲ ਹੈਗੇ ਨੇ ਪੰਜਾਬੀ ਕਸੂਰਵਾਰ ਨੇ, ਜਿਹੜੇ ਸਭ ਤੋਂ ਵੱਡਾ ਤਾਂ ਪੰਚਾਇਤਾਂ ਕਸੂਰਵਾਰ ਨੇ, ਜਿਹੜੀਆਂ ਆਧਾਰ ਕਾਰਡ ਬਣਾਉਂਦੀਆਂ ਨੇ ਇਹਨਾਂ ਦੇ। ਹਰਿਆਣੇ 'ਚ ਨਹੀਂ ਬਣਦੇ ਇਹਨਾਂ ਦੇ ਆਧਾਰ ਕਾਰਡ। ਅੱਜ ਦਾ ਨਹੀਂ, ਘੱਟੋ ਘੱਟ ਵੀ 5-7 ਸਾਲ ਪਹਿਲਾਂ ਤਾਂ ਕਿਹਾ ਹੋਇਆ ਵੀ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਇੱਥੇ ਬਣਾਉਣਾ, ਇਹ ਸਾਡੇ ਸਿਰ ਤੇ ਬੈਠਣਗੇ, ਕਿਉਂਕਿ ਅਸੀਂ ਹਾਲਾਤ ਮੋਹਾਲੀ ਵਾਲੇ ਦੇਖ ਚੁੱਕੇ ਸੀਗੇ ਨਾ। ਇਸ ਕਰਕੇ ਬੇਨਤੀ ਕਰਦੇ ਹਾਂ ਸ਼ਾਂਤੀ ਨਾਲ, ਸਰਕਾਰਾਂ ਇਹਨਾਂ ਨੂੰ ਕਦੀ ਦੂਰ ਨਹੀਂ ਕਰਨਗੀਆਂ। ਸਰਕਾਰਾਂ ਤਾਂ ਆਪ ਆਧਾਰ ਕਾਰਡ ਬਣਾਉਂਦੀਆਂ ਨੇ, ਇਹਨਾਂ ਦੀਆਂ ਵੋਟਾਂ ਬਣਾਉਂਦੀਆਂ ਨੇ। ਸਰਕਾਰ ਤਾਂ ਚਾਹੁੰਦੀ ਹੈ ਤੁਹਾਡੇ ਸਿਰਾਂ ਤੇ ਬੈਠਣ ਇਹ, ਇਹਨਾਂ ਦੀ ਗਿਣਤੀ ਵੱਧ ਹੋਵੇ।
ਪਟਿਆਲੇ ਕੇਂਦਰੀ ਜੇਲ੍ਹ ਦੇ ਬਾਹਰ ਸੰਦੀਪ ਸਿੰਘ ਸਨੀ ਦੇ ਹੱਕ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਪੰਥਕ ਜਥੇਬੰਦੀਆਂ ਪਹੁੰਚੀਆਂ ਨੇ ਤੇ ਇੱਥੇ ਨਵਦੀਪ ਸਿੰਘ ਜਲਬੇੜਾ, ਜੋ ਕਿ water Cannon ਵਾਲੇ ਨਵਦੀਪ ਗਿਣੇ ਜਾਂਦੇ ਨੇ, ਉਹ ਹਰਿਆਣਾ ਤੋਂ ਪਹੁੰਚੇ ਨੇ। ਨਵਦੀਪ ਬਾਈ, ਆਏ ਹੋ ਤੁਸੀਂ, ਕੀ ਲੱਗ ਰਿਹਾ ਕਿ ਮਸਲਾ ਕੀ ਹੈ ਅਸਲ ਦੇ ਵਿੱਚ?
ਮਸਲਾ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀਰੇ, ਹੈ ਨਾ, ਵੀ ਭਾਈ ਸੰਦੀਪ ਸਿੰਘ ਸੰਨੀ ਨਾਲ ਜਿਹੜਾ ਪਰਿਵਾਰ ਨੇ ਦੱਸਿਆ ਵੀ ਉਹਨਾਂ ਨਾਲ ਤਸੱਦਦ ਬਹੁਤ ਕੀਤਾ ਗਿਆ ਪੁਲਿਸ ਵਾਲਿਆਂ ਵੱਲੋਂ, ਹੈ ਨਾ, ਤੇ ਅੰਦਰ ਝਗੜਾ ਹੋਇਆ। ਗਲਤੀ ਪ੍ਰਸ਼ਾਸਨ ਦੀ ਆ ਵੀ ਜਦੋਂ ਤੁਹਾਨੂੰ ਪਤਾ ਆ ਵੀ ਉੱਥੇ ਜਿਹੜੇ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਸਾਡੇ ਮੁੰਡਿਆਂ ਦੇ ਝੂਠੇ ਐਨਕਾਊਂਟਰ ਕੀਤੇ ਸੀ, ਉਹ ਕਿਸ ਗੰਦੀ ਪ੍ਰਵਿਰਤੀ ਦੇ ਲੋਕ ਨੇ, ਹੈ ਨਾ, ਤੁਸੀਂ ਉਹਨਾਂ ਨੂੰ ਨਾਲ ਕਿਉਂ ਰੱਖਿਆ ਉਹਨਾਂ ਦੇ, ਹੈ ਨਾ। ਜੇਲ੍ਹ ਦੇ ਅੰਦਰ ਬਲੋਕ ਨੇ ਬਹੁਤ, ਜੇਲ੍ਹ ਦੇ ਅੰਦਰ ਚੱਕੀਆਂ ਅਲੱਗ-ਅਲੱਗ ਟਾਈਪ ਦੀਆਂ ਨੇ, ਅਲੱਗ-ਅਲੱਗ ਰੱਖ ਸਕਦੇ ਹੋ, ਹੈ ਨਾ। ਜਾਂ ਤਾਂ ਇਹ ਸਾਡੇ ਭਰਾ ਦਾ ਨੁਕਸਾਨ ਕਰਾਉਣਾ ਚਾਹੁੰਦੇ ਸੀ ਉਹਦੇ ਤੋਂ, ਤੇ ਉਹ ਤੋਂ ਬਾਅਦ ਉਹ ਜਦੋਂ ਉਹ ਚੜ੍ਹ ਕੇ ਆਏ ਨਾ, ਫਿਰ ਬਾਈ ਨੇ ਚੰਗਾ ਸੋਧਾ ਲਾਇਆ ਉਹਨਾਂ ਦਾ ਉੱਥੇ ਪੁਲਿਸ ਵਾਲਿਆਂ ਦਾ, ਹੈ ਨਾ। ਦੇਖੋ, ਸਿੱਖ ਕੌਮ ਦਾ ਇਤਿਹਾਸ ਹੈ, ਅੱਜ ਤੱਕ ਅਸੀਂ ਕਿਸੇ ਤੇ ਜ਼ੁਲਮ ਨਹੀਂ ਕੀਤਾ। ਬਾਬੇ ਨਾਨਕ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਹੈ, ਅਸੀਂ ਹਮੇਸ਼ਾ ਐਕਸ਼ਨ ਦਾ ਰਿਐਕਸ਼ਨ ਕਰਦੇ ਹਾਂ, ਕਦੇ ਪਹਿਲਾ ਵਾਰ ਨਹੀਂ ਕੀਤਾ, ਠੀਕ ਹੈ। ਸੂਰੀ ਗੰਦ ਬੋਲਦਾ ਸੀਗਾ ਸਿੱਖ ਕੌਮ ਦੀਆਂ ਧੀਆਂ ਭੈਣਾਂ ਬਾਰੇ, ਤਾਂ ਕਰਕੇ ਗੱਡੀ ਚਾੜਿਆ ਸੀਗਾ, ਹੈ ਨਾ। ਕੱਲ੍ਹ ਇਹ ਚੜ੍ਹ ਕੇ ਆਏ ਤਾਂ ਗੱਡੀ ਚਾੜੇ ਨੇ। ਅਸੀਂ ਤਾਂ ਮਾਣ ਕਰਦੇ ਆ ਭਰਾ ਦੀ ਦਲੇਰੀ ਤੇ, ਅਸੀਂ ਮਾਣ ਕਰਦੇ ਆ ਸੰਦੀਪ ਸਿੰਘ ਸੰਨੀ ਦੇ ਹੌਸਲੇ ਤੇ, ਹੈ ਨਾ, ਉਹਦੇ ਸਿੱਖੀ ਸਿਦਕ ਤੇ, ਜਿਹੜੇ ਸਿਧਾਂਤਾਂ ਤੇ, ਸਿੱਖੀ ਵਾਲੇ ਸਿਧਾਂਤਾਂ ਤੇ ਉਹ ਪਹਿਰਾ ਦੇ ਰਿਹਾ, ਜਿਹਨੇ ਤੇਗ ਤੇ ਤੇਗ ਵਾਲੇ ਕਨਸੈਪਟ ਨੂੰ ਬਾਹਰ ਵੀ ਜਿਉਂਦਾ ਰੱਖਿਆ ਸੂਰੀ ਨੂੰ ਗੱਡੀ ਚੜਾ ਕੇ ਤੇ ਜੇਲ੍ਹ ਦੇ ਅੰਦਰ ਵੀ ਰੱਖਿਆ, ਹੈ ਨਾ। ਤੇ ਸਾਡਾ ਫਰਜ਼ ਬਣਦਾ ਬਈ, ਸਾਡੀ ਕੌਮ ਦਾ ਵੀ ਚੜ੍ਹਦੀ ਕਲਾ ਵਾਲੇ ਯੋਧਿਆਂ ਦੀ ਸੋਚ ਤੇ ਪਹਿਰਾ ਦੇਣ ਦਾ ਸਾਡਾ ਫਰਜ਼ ਆ। ਜਦੋਂ ਸਤਿ ਸ੍ਰੀ ਅਕਾਲ, ਜਦੋਂ ਇਹਨਾਂ ਦੀ ਸੋਚ ਤੇ ਪਹਿਰਾ ਦੋਗੇ, ਕੌਮ ਦੀ ਚੜ੍ਹਦੀ ਕਲਾ ਹੋਊਗੀ।
ਨਹੀਂ, ਅੰਦਰ ਜਿਹੜਾ ਪ੍ਰਸ਼ਾਸਨ, ਜਿਹੜੀ ਖਬਰ ਪਹਿਲੇ ਦਿਨ ਬਾਹਰ ਆਉਂਦੀ ਆ, ਉਹਦੇ ਵਿੱਚ ਕਿਹਾ ਜਾਂਦਾ ਕਿ ਸਨੀ ਦੇ ਵੱਲੋਂ ਹਮਲਾ ਕੀਤਾ ਗਿਆ, ਉਹ ਜਿਹੜੇ ਤਿੰਨ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਜਿਹੜੇ ਜਾਲੀ ਮੁਕਾਬਲਿਆਂ ਦੇ ਦੋਸ਼ ਦੇ ਤਹਿਤ ਜੇਲ੍ਹ ਕੱਟ ਰਹੇ ਨੇ।
ਕਿ ਯਾਰ ਆਪਾਂ ਕਿਉਂ ਵਿਸ਼ਵਾਸ ਕਰ ਲੈਂਦੇ ਆ ਇਹਨਾਂ ਦੀਆਂ ਗੱਲਾਂ ਤੇ ਸਰਕਾਰਾਂ ਦੀਆਂ? ਤੁਸੀਂ ਆਪ ਸੋਚ ਕੇ ਦੇਖੋ, ਹਮਲੇ ਦੀ ਨੌਬਤ ਕਿਉਂ ਆਈ ਆ ਉਹਨਾਂ ਦੀ ਆਪਸ 'ਚ? ਉਹਨੂੰ ਨੇੜੇ ਰੱਖਿਆ ਤਾਂ ਹੀ ਆਈ ਆ।
ਉਹਨੂੰ ਉਸੇ ਬੈਰਕ ਦੇ ਵਿੱਚ ਪਾਇਆ ਜਿੱਥੇ ਸਾਰੇ ਮੁਲਾਜ਼ਮ ਨੇ।
ਅੰਦਰ ਚੱਕੀਆਂ ਵਾਲਾ ਸਿਸਟਮ ਹੁੰਦਾ ਵੀਰੇ ਨਾ, ਅੰਦਰ ਚੱਕੀਆਂ ਨੇ, ਬੈਰਕਾਂ ਅਲੱਗ ਹੁੰਦੀਆਂ ਨੇ, ਚੱਕੀਆਂ ਲੈਦੀਆਂ ਹੁੰਦੀਆਂ ਨੇ, ਹੈ ਨਾ। ਉਹ ਚੱਕੀਆਂ 'ਚ ਰੱਖਿਆ ਗਿਆ ਸੀਗਾ। ਚੱਕੀਆਂ ਤੇ ਤੁਸੀਂ ਦੂਸਰੀ ਸਾਈਡ ਵੀ ਰੱਖ ਸਕਦੇ ਹੋ, ਬਹੁਤ ਦੂਰ ਦੂਰ ਦੇ ਗੈਪ ਹੋ ਸਕਦੇ ਨੇ, ਹੈ ਨਾ। ਅੰਦਰ ਜਿਹੜਾ ਸਿਸਟਮ ਆ ਜੇਲ੍ਹ ਦਾ, ਹੈ ਨਾ, ਉਹਨਾਂ ਨੂੰ ਜਾਣ ਕੇ ਰੱਖਿਆ ਗਿਆ। ਉਹਦੇ ਤੇ ਚੜ੍ਹ ਕੇ ਆਏ ਨੇ ਤਿੰਨੋਂ ਜਿਹੜੇ ਮੁਲਾਜ਼ਮ ਸੀਗੇ। ਅਗਲੇ ਨੇ ਤਾਂ ਸੈਲਫ ਡਿਫੈਂਸ 'ਚ ਕਰਿਆ ਜੋ ਵੀ ਕਰਿਆ, ਹੈ ਨਾ। ਅਸੀਂ ਫੇਰ ਕਹਿੰਦੇ ਆ, ਸਿੱਖ ਕਦੇ ਵੀ ਐਕਸ਼ਨ ਨਹੀਂ ਕਰਦੇ, ਪਹਿਲਾਂ ਵਾਰ ਨਹੀਂ ਕਰਦੇ। ਜਿਹੜੇ ਭਰਾ ਨੇ ਐਡੇ ਸਿੱਖੀ ਸਿਦਕ ਦੇ ਬਾਹਰ ਰਹਿ ਕੇ ਪਹਿਰਾ ਦਿੱਤਾ, ਜਦੋਂ ਸੂਰੀ ਨੂੰ ਗੱਡੀ ਚਾੜਿਆ ਸੀਗਾ, ਉਹ ਬਾਹਰ ਜਾ ਕੇ, ਅੰਦਰ ਜਾ ਕੇ ਉਹਨਾਂ ਦੇ ਹਮਲਾ ਕਰੂਗਾ? ਉਹ ਪਹਿਲਾ ਵਾਰ ਕਰੂਗਾ? ਪਹਿਲਾ ਵਾਰ ਸਿੱਖ ਕਦੇ ਨਹੀਂ ਕਰਿਆ ਕਰਦੇ।
ਤਾਂ ਅੱਜ ਮੰਗ ਕੀ ਹੈ? ਤੁਸੀਂ ਪਹੁੰਚੇ ਹੋ, ਮੰਗ ਤੁਸੀਂ ਗੱਲਬਾਤ ਵੀ ਤੁਹਾਡੀ ਮਨਦੀਪ ਹੋਣਾ ਨਾਲ,
ਮੰਗ ਹੈਗੀ ਆ ਬਾਈ ਪਰਿਵਾਰ ਦੀ ਮੁਲਾਕਾਤ ਹੋਵੇ। ਮੁਲਾਕਾਤ ਇਸ ਕਰਕੇ ਨਹੀਂ ਹੋਣ ਦਿੱਤੀ ਜਾ ਰਹੀ ਵੀ ਮੈਡੀਕਲ ਲੇਟ ਹੋਊਗਾ। ਜਿੰਨਾ ਮੈਡੀਕਲ ਲੇਟ ਹੋਊਗਾ, ਉਨੀ ਤਸ਼ੱਦਦ ਘੱਟ ਦਿਖਦੀ ਹੈ ਮੈਡੀਕਲ ਦੇ ਅੰਦਰ, ਠੀਕ ਹੈ। ਇਸ ਕਰਕੇ ਉਹਨਾਂ ਦੀ ਮੁਲਾਕਾਤ ਨਹੀਂ ਹੋ ਰਹੀ ਜਾ ਰਹੀ। ਸਾਡੀ ਮੰਗ ਇਹੀ ਆ, ਮੈਡੀਕਲ ਵੀ ਨਹੀਂ ਹੋਇਆ ਤੇ ਨਾਲੇ ਮੁਲਾਕਾਤ ਵੀ ਨਹੀਂ ਹੋ ਰਹੀ।
ਮੈਡੀਕਲ ਵੀ ਨਹੀਂ ਹੋਇਆ ਉਹਨਾਂ ਦਾ, ਕਰਾਇਆ ਗਿਆ ਮੁਲਾਜ਼ਮਾਂ ਦਾ।
ਮੁਲਾਜ਼ਮਾਂ ਤੋਂ ਲੈ ਕੇ ਗਏ ਹੋਏ ਨੇ ਰਜਿੰਦਰਾ ਹਸਪੀਟਲ 'ਚ, ਕਹਿੰਦੇ ਇੱਕ ਤਾਂ ਕੋਮਾ 'ਚ ਆ, ਠੀਕ ਹੈ ਨਾ। ਤੇ ਪਰ ਸਾਡੀ ਮੰਗ ਇਹੀ ਆ, ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਪਰਿਵਾਰ ਦੀ ਮੁਲਾਕਾਤ ਕਰਾਈ ਜਾਵੇ ਤੇ ਬਾਈ ਦਾ ਮੈਡੀਕਲ ਕਰਾਇਆ ਜਾਵੇ, ਹੈ ਨਾ। ਤੇ ਪ੍ਰਸ਼ਾਸਨ ਨੂੰ, ਉਹ ਤਾਂ ਪ੍ਰਸ਼ਾਸਨ ਨੂੰ ਦੇਖਣਾ ਬਾਈ ਅੱਗੇ ਜਾ ਕੇ ਵੀ ਪ੍ਰਸ਼ਾਸਨ ਨੇ ਕਿਵੇਂ ਕਰਨਾ। ਅਸੀਂ ਤਾਂ ਆਪਣੇ ਭਰਾ ਦਾ ਸਾਥ ਦੇਣ ਆਏ ਹੋਏ ਆ, ਤੁਹਾਡੇ ਰਾਹੀਂ ਕੌਮ ਨੂੰ ਬੇਨਤੀ ਕਰ ਦਿੰਦੇ ਆ। ਚੜ੍ਹਦੀ ਕਲਾ ਵਾਲਾ ਯੋਧਾ ਆ, ਜਿਹਨੇ ਬਾਹਰ ਵੀ ਸਿੱਖੀ ਸਿਦਕ ਤੇ ਪਹਿਰਾ ਦਿੱਤਾ ਸਿੱਖੀ ਸਿਧਾਂਤਾਂ ਦੇ, ਤੇ ਜੇਲ੍ਹ ਦੇ ਅੰਦਰ ਵੀ ਦੇ ਰਿਹਾ। ਤੇ ਆਪਾਂ ਆਪਣੇ ਕੌਮ ਦੇ ਸੂਰਮਿਆਂ ਨਾਲ ਨਹੀਂ ਖੜੂਗਾ, ਫਿਰ ਕੌਣ ਖੜੂਗਾ ਭਾਈ? ਇਹ ਇਕੱਲਾ ਇਹ ਮਸਲਾ ਨਹੀਂ ਹੈਗਾ, ਬਹੁਤ ਮਸਲੇ ਨੇ ਕੌਮ ਦੇ ਜਿੱਥੇ ਸਾਰਿਆਂ ਨੂੰ ਸਿਰ ਜੋੜ ਕੇ ਖੜਨਾ ਪਊਗਾ। ਹੁਣ ਇੱਕ ਭਈਆਂ ਵਾਲਾ ਮੈਟਰ ਚੱਲਦਾ ਆ, ਪ੍ਰਵਾਸੀਆਂ ਵਾਲਾ, ਉਹਦਾ ਵੀ ਬੇਨਤੀ ਕਰਦੇ ਆ, ਕਾਨੂੰਨ ਹੱਥ 'ਚ ਨਹੀਂ ਕਿਸੇ ਨੇ ਵੀ ਲੈਣਾ। ਤੁਹਾਡੇ ਕੋਲ ਸਿੰਪਲ ਸ਼ਾਂਤੀ ਵਾਲਾ ਇਲਾਜ ਹੈ ਇਹਨਾਂ ਦਾ। ਇਹਨਾਂ ਤੋਂ ਸਮਾਨ ਨਾ ਖਰੀਦ ਕੇ, ਇਹਨਾਂ ਨੂੰ ਲੇਬਰ ਤੇ ਨਾ ਲਿਆ ਕੇ, ਠੀਕ ਹੈ, ਆਪਣੇ ਲੋਕਲ ਲੇਬਰ ਲੈ ਕੇ ਆਓ, ਆਪਣੇ ਹਿੰਦੂ ਭਰਾਵਾਂ ਤੋਂ, ਆਪਣੇ ਸਿੱਖ ਭਰਾਵਾਂ ਤੋਂ, ਆਪਣੇ ਮੁਸਲਮ ਭਰਾਵਾਂ ਤੋਂ ਸਮਾਨ ਖਰੀਦੋ। ਜਾਂ ਤੁਹਾਡਾ ਭਰਾ ਉਹ ਜਦ ਪ੍ਰਵਾਸੀ ਤੁਹਾਨੂੰ 50 ਰੁਪਏ ਦੀ ਗੰਦੀ ਚੀਜ਼ ਦਿੰਦੇ ਆ ਨਾ, ਤੁਸੀਂ 100 ਰੁਪਏ ਦੀ ਅੱਛੀ ਚੀਜ਼ ਖਰੀਦ ਲਓ ਆਪਣੇ ਭਰਾਵਾਂ ਤੋਂ। ਜਦੋਂ ਤੁਸੀਂ ਸਮਾਨ ਨਹੀਂ ਖਰੀਦੋਗੇ, ਆਪੇ ਪਾਸੇ ਹੋ ਜਾਣਗੇ। ਜਾਂ ਤੁਸੀਂ ਸੋਚਦੇ ਹੋ, ਹਾਂ ਬਿਲਕੁਲ ਹੈਗੇ ਨੇ ਪੰਜਾਬੀ ਕਸੂਰਵਾਰ ਨੇ, ਜਿਹੜੇ ਸਭ ਤੋਂ ਵੱਡਾ ਤਾਂ ਪੰਚਾਇਤਾਂ ਕਸੂਰਵਾਰ ਨੇ ਜਿਹੜੀਆਂ ਆਧਾਰ ਕਾਰਡ ਬਣਾਉਂਦੀਆਂ ਨੇ।
ਕੀ ਲੱਗਦਾ ਇੱਥੇ ਸਾਡੇ ਪੰਜਾਬੀ ਵੀ ਕਸੂਰਵਾਰ ਨੇ ਫਿਰ?
ਇਹਨਾਂ ਦੇ ਆਧਾਰ ਕਾਰਡ ਬਣਾਉਣ ਦਾ ਕੀ ਮਤਲਬ? ਸਾਡੇ ਕੋਲ ਵੀ ਆਉਂਦੇ ਆ, ਦੇਖੋ ਪ੍ਰਵਾਸੀ ਸਾਡੇ ਕੋਲ ਵੀ ਆਉਂਦੇ ਨੇ ਬਾਈ, ਜੀਰੀ ਲਾਉਣ ਆਉਂਦੇ ਨੇ, ਜੀਰੀ ਲਾ ਕੇ ਅਸੀਂ ਅਗਲੇ ਨੂੰ ਵਾਪਸ ਤੋਰ ਦਿੰਦੇ ਆ, ਠੀਕ ਹੈ ਨਾ।
ਵੋਟਰ ਕਾਰਡ ਵੀ ਬਣੇ ਹੋਏ ਉਹਨਾਂ ਦੇ,
ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਹੈ ਨਾ, ਇਹਨਾਂ ਨੂੰ ਵਾਪਸ ਤੋਰਨਾ। ਪੱਕੇ ਨਹੀਂ ਵਸਾਉਂਦੇ ਅਸੀਂ। ਹਰਿਆਣੇ 'ਚ ਨਹੀਂ ਬਣਦੇ ਇਹਨਾਂ ਦੇ ਆਧਾਰ ਕਾਰਡ, ਅੱਜ ਦਾ ਨਹੀਂ, ਘੱਟੋ ਘੱਟ ਵੀ 5-7 ਸਾਲ ਪਹਿਲਾਂ ਤਾਂ ਕਿਹਾ ਹੋਇਆ ਵੀ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਇੱਥੇ ਬਣਾਉਣਾ, ਇਹ ਸਾਡੇ ਸਿਰ ਤੇ ਬੈਠਣਗੇ, ਕਿਉਂਕਿ ਅਸੀਂ ਹਾਲਾਤ ਮੋਹਾਲੀ ਵਾਲੇ ਦੇਖ ਚੁੱਕੇ ਸੀਗੇ, ਹਨਾ। ਇਸ ਕਰਕੇ ਬੇਨਤੀ ਕਰਦੇ ਹਾਂ ਸ਼ਾਂਤੀ ਨਾਲ, ਕੌਮ ਨੂੰ ਬਹੁਤ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਆਉਣ ਵਾਲੇ ਟਾਈਮ ਦੇ ਅੰਦਰ, ਮਾਹੌਲ ਪਹਿਲਾਂ ਹੀ ਪੰਜਾਬ ਦਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਆਪਣੇ ਬੱਚਿਆਂ ਨੇ ਨੁਕਸਾਨ ਨਹੀਂ ਕਰਨਾ, ਠੀਕ ਹੈ ਨਾ? ਆਪਣੇ ਬੱਚਿਆਂ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਕਹਿੰਦੇ ਹਾਂ ਸ਼ਾਂਤੀ ਨਾਲ, ਸਾਡੇ ਕੋਲ ਬਹੁਤ ਇਲਾਜ ਨੇ। ਸਰਕਾਰਾਂ ਇਹਨਾਂ ਨੂੰ ਕਦੀ ਦੂਰ ਨਹੀਂ ਕਰਨਗੀਆਂ। ਸਰਕਾਰਾਂ ਤਾਂ ਆਪ ਆਧਾਰ ਕਾਰਡ ਬਣਾਉਂਦੀਆਂ ਨੇ, ਇਹਨਾਂ ਦੀਆਂ ਵੋਟਾਂ ਬਣਾਉਂਦੀਆਂ ਨੇ। ਸਰਕਾਰ ਤਾਂ ਚਾਹੁੰਦੀ ਹੈ ਤੁਹਾਡੇ ਸਿਰਾਂ ਤੇ ਬੈਠਣ ਇਹ, ਇਹਨਾਂ ਦੀ ਗਿਣਤੀ ਵੱਧ ਹੋਵੇ ਅੱਗੇ ਜੀ। ਤੇ ਇਸ ਕਰਕੇ ਬੇਨਤੀ ਆ ਵੀ ਕੌਮ ਨਾਲ ਖੜੋ ਸਾਰੇ ਦੇ ਸਾਰੇ।
ਤਾਂ ਇਹ ਨਵਦੀਪ ਸਿੰਘ ਜਲਵੇੜਾ ਸੀਗੇ, ਜਿਹੜਾ ਹਰਿਆਣੇ ਤੋਂ ਨੌਜਵਾਨ ਨੇ, ਵਾਟਰ ਕੈਨਨ ਕਰਕੇ ਮਸ਼ਹੂਰ ਸੀ ਜਦੋਂ ਮੋਰਚਾ ਲੱਗਦਾ 2020 ਦੇ ਵਿੱਚ, ਕਿ ਸਿੱਖ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਪੱਕੇ ਤੌਰ ਦੇ ਉੱਤੇ ਬੈਠ ਗਈਆਂ ਨੇ। ਹਾਲਾਂਕਿ ਦਿਨ ਭਰ ਇੱਥੇ ਜਿਹੜਾ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ, ਪਰ ਹੁਣ ਪੱਕੇ ਤੌਰ ਦੇ ਉੱਤੇ ਜਿਹੜਾ ਹੈ ਉਹ ਫੈਸਲਾ ਲੈ ਲਿਆ ਗਿਆ ਕਿ ਇੱਥੇ ਜਦੋਂ ਤੱਕ ਪਰਿਵਾਰ ਦੀ ਜਿਹੜੀ ਆ ਉਹ ਮੁਲਾਕਾਤ ਨਹੀਂ ਕਰਾਈ ਜਾਊਗੀ, ਪਰਿਵਾਰ ਨੂੰ ਜਿਹੜਾ ਨਹੀਂ ਮਿਲਾਇਆ ਜਾਊਗਾ ਤੇ ਮੈਡੀਕਲ ਜਿਹੜਾ ਨਹੀਂ ਕਰਾਇਆ ਜਾਂਦਾ, ਜਦੋਂ ਤੱਕ ਮੈਡੀਕਲ ਨਹੀਂ ਕਰਾਇਆ ਜਾਂਦਾ ਤੇ ਜਿਹੜੇ ਅਫਸਰਾਂ ਦੇ ਵੱਲੋਂ ਇਹ ਤਸ਼ੱਦਦ ਢਾਇਆ ਗਿਆ, ਜਿਸ ਤਰ੍ਹਾਂ ਵਕੀਲ ਸਾਹਿਬਾਨ ਜਾਂ ਪਰਿਵਾਰ ਨੂੰ ਜੋ ਵਕੀਲਾਂ ਨੇ ਦੱਸਿਆ ਜਾਂ ਸਾਨੂੰ ਇੰਟਰਵਿਊ ਦੇ ਵਿੱਚ ਦੱਸਿਆ, ਤਾਂ ਉਹ ਦੱਸ ਰਹੇ ਨੇ, ਤਾਂ ਜੇਕਰ ਉਸ ਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ ਉਦੋਂ ਤੱਕ ਅਣਮਿੱਥੇ ਸਮੇਂ ਦੇ ਲਈ ਇੱਥੇ ਧਰਨਾ ਜਿਹੜਾ ਲਗਾ ਦਿੱਤਾ ਗਿਆ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਕੇਂਦਰੀ ਜੇਲ੍ਹ ਪਟਿਆਲਾ।